ਸਰ, ਮੈਂ ਇਹ ਕਹਿਣਾ ਚਾਹੂੰਗਾ ਕਿ ਮੇਰਾ ਬਚਪਨ ਜਿਹੜਾ ਜਾਂ ਜਿਹੜੀ ਮੇਰੀ ਪਾਸਟ ਰਿਹਾ, ਉਹ ਗਰੀਬੀ 'ਚ ਤਾਂ ਨਹੀਂ ਬੀਤਿਆ, ਬਟ ਸਭ ਦੀ ਆਪਣੀ ਆਪਣੀ ਜਰਨੀ ਹੁੰਦੀ ਹੈ।
ਜੀ।
ਮੈਂ ਸਰ ਸਪੋਰਟਸ ਪਰਸਨ ਆ।
ਜੀ।
ਮੇਰੀ ਗੇਮ ਫੁੱਟਬਾਲ ਹੈ।
ਜੀ।
ਤੇ ਅੱਜ ਮੈਂ ਇੰਟਰਨਲ ਆਡੀਟਰ ਦਾ ਨਿਯੁਕਤੀ ਪੱਤਰ ਲੈਣ ਆਇਆ ਜੀ। ਮੇਰਾ ਸਪੋਰਟਸ ਕੋਟੇ ਦੇ ਵਿੱਚ
ਤੁਹਾਡਾ ਸਿਲੈਕਸ਼ਨ ਹੋਈ।
ਸਿਲੈਕਸ਼ਨ ਹੋਈ ਹੈ ਜੀ। ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਤੁਸੀਂ ਸਪੋਰਟਸ ਨੂੰ ਕਿੰਨਾ ਉਹ ਕਰਦੇ ਹੋ। ਤੁਸੀਂ ਖੇਡਾਂ ਵਤਨ ਪੰਜਾਬ ਦੀਆਂ ਟੂਰਨਾਮੈਂਟ ਜਿਹੜਾ ਉਹ ਸਟਾਰਟ ਕੀਤਾ, ਜਿਹੜਾ ਫਸਟ ਟਾਈਮ ਹੋਇਆ ਸੀ ਮੋਹਾਲੀ, ਉੱਥੇ ਅੰਡਰ 21 ਦੀ ਜਿਹੜੀ ਫੁੱਟਬਾਲ ਦੀ ਹੋਏ ਸੀਗਾ, ਚੈਂਪੀਅਨਸ਼ਿਪ ਹੋਈ ਸੀਗੀ, ਉੱਥੇ ਹੀ ਪਟਿਆਲੇ ਵੱਲੋਂ ਅਸੀਂ ਗੋਲਡ ਮੈਡਲ ਲੈ ਕੇ ਆਏ ਸੀ ਉੱਥੇ।
Very
sir, ਮੈਂ ਇਹੀ ਕਹਿਣਾ ਚਾਹੁੰਦਾ ਕਿ ਬੰਦੇ ਨੂੰ ਕਦੇ ਹਾਰ ਨਹੀਂ ਮੰਨਣੀ ਚਾਹੀਦੀ। ਮੇਰੇ ਜਿੰਨੀਆਂ ਵੀ ਇੰਜਰੀਆਂ ਹੋਈਆਂ ਅੱਜ ਤੱਕ, ਪਹਿਲਾਂ ਮੈਂ ਇੱਕ ਟਾਈਮ ਆ ਗਿਆ ਸੀ ਇਹੋ ਜਿਹਾ ਕਿ ਮੈਂ ਸੋਚਣ ਲੱਗ ਗਿਆ ਸੀ ਕਿ ਹੁਣ ਬਸ ਹੋ ਗਿਆ, ਛੱਡਦਾ, ਬਹੁਤ ਹੋ ਗਿਆ। ਬਟ ਫਿਰ ਤੋਂ ਮੇਜਰ ਇੰਜਰੀਜ਼ ਕੁਛ ਆਈਆਂ, ਬਟ ਉਹਨਾਂ ਨੇ ਮੈਨੂੰ ਉਲਟਾ ਮੋਟੀਵੇਟ ਕਰਤਾ ਕਿ ਜਿੰਨਾ ਮਰਜ਼ੀ ਬੰਦੇ ਨੂੰ ਪੇਨ ਸਹਿਣਾ ਪਵੇ, ਬੰਦੇ ਨੂੰ ਕਦੇ ਹਾਰ ਨਹੀਂ ਮੰਨਣੀ ਚਾਹੀਦੀ, ਬੰਦੇ ਨੂੰ ਅੱਗੇ ਅੱਗੇ ਵਧਣਾ ਹੀ ਚਾਹੀਦਾ। ਮੈਂ ਬਸ ਇਹੀ ਕਹਿਣਾ ਕਿ ਸਭ ਆਪਣੇ ਆਪ ਨੂੰ ਮੋਟੀਵੇਟ ਕਰਦੇ ਰਹਿਣ। ਜਿੰਨੀਆਂ ਵੀ ਮੁਸ਼ਕਿਲ ਆ ਜਾਣ, ਉਹ ਸਿਰਫ ਤੁਹਾਨੂੰ ਟੈਸਟ ਕਰ ਰਹੀਆਂ, ਤੁਹਾਡੀ ਪੇਸ਼ੈਂਸ ਟੈਸਟ ਕਰ ਰਹੀਆਂ। ਤੁਸੀਂ ਉਹਨਾਂ ਨੂੰ ਬਸ ਐਦਾਂ ਲਾ ਕੇ ਚੱਲਦੇ ਰਹੋ ਕਿ ਤੁਸੀਂ ਟੈਸਟ ਹੀ ਹੋ ਰਹੇ ਹੋ ਬਸ, ਕਿ ਕਿੰਨਾ ਤੁਸੀਂ ਅੱਗੇ ਜਾ ਸਕਦੇ ਹੋ, ਉਹ ਤੁਹਾਨੂੰ ਚੀਜ਼ ਲੈ ਜਾਊਗੀ ਅੱਗੇ, ਅਗਰ ਤੁਸੀਂ ਮਿਹਨਤ ਕਰਦੇ ਰਹੋਗੇ, ਡਿਸਪਲਿਨ 'ਚ ਰਹੋਗੇ ਨਾਲ ਨਾਲ।
ਬਹੁਤ ਬਹੁਤ ਧੰਨਵਾਦ ਹੈ ਪੁੱਤਰ ਤੁਹਾਡਾ।
ਬਹੁਤ।